ਸੁਸਾਇਟੀ ਵੱਲੋਂ ਮੈਂ ਬੰਟੀ ਭਾਜੀ ਦਾ ਔਰ ਪੂਜਾ ਲੂਥਰਾ ਮੈਮ ਦਾ ਔਰ ਇੱਥੇ ਮਤਲਬ ਅ, ਪਹੁੰਚਣ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਨਾਲ ਦੀ ਨਾਲ ਜਿਹੜੇ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਵੀਰ, ਵੱਡੇ ਵੀਰ ਫਤਿਹ ਚੰਦ ਜੀ, ਫਤਿਹ ਜੀ ਔਰ ਲਵਲੀ ਅ, ਭਾਜੀ ਔਰ ਜਿਹੜੇ ਇੱਥੇ ਪਹੁੰਚੇ ਨੇ, ਮੈਂ ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਦੇਖੋ, ਜਿਹੜਾ ਕਿ ਇੱਥੇ ਅ, ਪਹੁੰਚਣਾ ਔਰ ਇੱਕੋ ਇੱਕ ਸਾਡਾ ਮੈਸੇਜ ਹੈ, ਸਾਡੇ ਸਾਰਿਆਂ ਵੀਰਾਂ ਦਾ ਇੱਕੋ ਹੀ ਸੰਦੇਸ਼ ਹੈ ਕਿ ਨਸ਼ਾ ਮੁਕਤ ਪੰਜਾਬ ਹੋਵੇ, ਹਨਾ। ਨਸ਼ਾ ਜਿਹੜਾ ਕਿ ਦਿਨੋਂ ਦਿਨ ਇਹ ਬਦਫੈਲੀ ਦਾ ਕਾਰਨ ਵੱਧਦਾ ਜਾ ਰਿਹਾ, ਦਿਨੋਂ ਦਿਨ ਸਮਾਜ ਦੇ ਵਿੱਚ ਕੁਰੀਤੀਆਂ ਵੱਧਦੀਆਂ ਜਾ ਰਹੀਆਂ ਨੇ। ਨਸ਼ੇ ਦੀ ਭੇਟ ਕਰਕੇ ਲੋਕੀ ਚੋਰੀ ਚੋਰੀਆਂ, ਠੱਗੀਆਂ, ਠੀਕ ਹੈ, ਉਸ ਤੋਂ ਬਾਅਦ ਲੁੱਟਾਂ ਖੋਹਾਂ ਬਹੁਤ ਦਿਨੋਂ ਦਿਨ ਜ਼ਿਆਦਾ ਵੱਧਦੀਆਂ ਜਾ ਰਹੀਆਂ। ਇਹ ਕਿਉਂ ਹੋ ਰਿਹਾ? ਇਹਦਾ ਕਾਰਨ ਕੀ ਹੈ? ਇਹਦੇ ਪਿੱਛੇ ਸਾਰਾ ਅ, ਮਤਲਬ ਸਿਸਟਮ ਕੀ ਹੈ? ਇਹ ਸਾਰਾ ਇਹ ਕਾਰਨ ਇਹੀ ਹੈ ਕਿ ਸਾਡੇ ਵਿੱਚ ਜਾਗਰੂਕਤਾ ਦੀ ਕਮੀ ਹੈ। ਅਸੀਂ ਹਮੇਸ਼ਾ ਹੀ ਇੱਕ ਦੂਜੇ ਦੇ ਪੈਰ ਖਿੱਚਣ ਨੂੰ ਹੀ ਲੱਗੇ ਰਹਿੰਦੇ ਹੁੰਦੇ ਆ ਕਿ ਉਹ ਕੰਮ ਨਾ ਚੰਗਾ ਕਰੇ, ਉਹ ਫਲਾਨਾ ਕੰਮ ਐਵੇਂ ਨਾ ਕਰੇ। ਔਰ ਮੈਂ ਇਸੇ ਕਰਕੇ ਮੈਂ ਆਪਣਾ ਅ, ਲਵਲੀ ਭਾਜੀ ਦਾ ਔਰ ਫਤਿਹ ਭਾਜੀ ਦਾ ਔਰ ਬੰਟੀ ਸਚਦੇਵਾ ਜੀ ਦਾ, ਪੂਜਾ ਅ, ਸਚਦੇਵਾ ਜੀ ਦਾ ਔਰ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਕਿ ਜਿਹੜੇ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਇਹ ਐਫਰਟਸ ਕਰ ਰਹੇ ਨੇ ਔਰ ਸਮਾਜ ਦੇ ਵਿੱਚ ਜੋ ਕਿ ਬੁਰਾਈਆਂ ਦਿਨੋਂ ਦਿਨ ਵੱਧ ਰਹੀਆਂ, ਉਹਨਾਂ ਤੇ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਮੈਂ ਇਹੀ ਉਮੀਦ ਕਰਦਾ ਔਰ ਪਰ ਅ, ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਔਰ ਫਾਜ਼ਿਲਕਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਾਂ ਇਹਨਾਂ ਦੇ ਨਾਲ ਵੱਧ ਚੜ੍ਹ ਕੇ ਸਹਿਯੋਗ ਕਰੀਏ ਔਰ ਇਹਨਾਂ ਦੇ ਨਾਲ ਚੱਲੀਏ, ਤਾਂ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਅਣਸੁਖਾਵੀਂ ਘਟਨਾ ਤੋਂ ਵੀ ਆਪਾਂ ਰੋਕਿਆ ਜਾ ਸਕਦਾ ਹੈ। ਆਪਾਂ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਆਪਾਂ ਇੱਕ ਦੀਵਾ ਬ- ਅ, ਬੁਝਣ ਵਾਲਾ, ਜਿਵੇਂ ਆਪਾਂ ਇੱਕ ਚਿਰਾਗ ਕਹਿ ਸਕਦੇ ਹਾਂ, ਆਪਾਂ ਬੁਝਾਇਆ ਬੁਝਾਉਣ ਤੋਂ ਆਪਾਂ ਬਚਾ ਸਕਦੇ ਹਾਂ। ਜੇ ਇੱਕ ਪਰਿਵਾਰ ਦੇ ਵਿੱਚ ਇੱਕ ਜੀ ਬਚ ਗਿਆ, ਉਹਦੇ ਪਿੱਛੇ ਪੰਜ ਪਰਿਵਾ ਪੰਜ ਜੀਆਂ ਨੂੰ ਖੁਸ਼ੀ ਮਿਲ ਗਈ। ਇਸ ਤੋਂ ਵੱਡਾ ਪੁੰਨ ਦਾ ਕੋਈ ਔਰ ਖੁਸ਼ੀ ਦਾ ਕੋਈ ਸਾਧਨ ਨਹੀਂ ਰਹਿ ਜਾਣਾ। ਮੈਂ ਇੰਨੀਆਂ ਗੱਲਾਂ ਦੇ ਨਾਲ ਇਹ ਹੋਪ ਵੈਲਫੇਅਰ ਫਾਊਂਡੇਸ਼ਨ ਅ, ਫਾਜ਼ਿਲਕਾ ਵੱਲੋਂ ਔਰ ਇਹ ਹੋਪ ਵੈਲਫੇਅਰ ਫਾਊਂਡੇਸ਼ਨ ਦੇ ਜਿਹੜੇ ਸਾਡੇ ਸੀਨੀਅਰ ਸਰਦਾਰ ਹਰਮੀਤ ਜੱਸਲ ਜੀ ਦਾ, ਮੇਰੇ ਵੱਡੇ ਭਾਈ ਸਾਹਿਬ ਦਾ ਮੈਂ ਧੰਨਵਾਦ ਕਰਦਾ। ਇਹਨਾਂ ਦੀ ਇੱਕ ਆਸ਼ੀਰਵਾਦ ਸਦਕਾ ਮੈਂ ਤੁਹਾਡੇ ਸਾਰਿਆਂ ਦੇ ਦਰਮਿਆਨ ਆ, ਤਾਂ ਆਸ ਕਰਦਾ ਕਿ ਇਦਾਂ ਹੀ ਅਸੀਂ ਇਹ ਸੁਸਾਇਟੀ ਦਾ ਔਰ ਵੀਰਾਂ ਦਾ ਇਦਾਂ ਹੀ ਸ- ਸਾ- ਦੋਨੋਂ ਭਰਾ ਅਸੀਂ ਸਹਿਯੋਗ ਕਰਦੇ ਰਵਾਂਗੇ। ਜਦੋਂ ਜਦੋਂ ਵੀ ਸਾਡੀ ਲੋੜ ਪਵੇ, ਇੱਕ ਫੋਨ ਕਰੋ, ਅਸੀਂ ਹਾਜ਼ਰ ਰਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।